ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? Welcome back ਹੈ ਤੁਹਾਡਾ YouTube channel ਤੇ ਸਾਡੇ। ਔਰ ਅਸੀਂ ਅੱਜ ਜਾ ਰਹੇ ਹਾਂ ਜੀ ਮੈਡਮ ਦੇ ਸਹੁਰੇ, ਮਤਲਬ ਮੇਰੇ ਮੇਰੇ ਪੇਕੇ ਦੇ ਸਹੁਰੇ। ਔਰ ਵੈਸੇ ਤਾਂ ਇਹ ਆਪਦੇ ਪੇ ਸਹੁਰਿਆਂ ਤੇ ਹੀ ਆ, ਪਰ ਬਈ ਸਹੁਰੇ ਤਾਂ ਉੱਥੇ ਹੀ ਹੁੰਦੇ ਆ ਜਿੱਥੇ ਸਹੁਰੇ ਰਹਿੰਦੇ ਹੋਣ ਨਾ। ਤੇ ਚਲੋ ਲੈ ਕੇ ਚੱਲਦੇ ਨਾਲ ਤੁਹਾਨੂੰ ਵੀ।
ਮੈਂ ਚੱਲੀ ਨਹਾਉਣ, ਕਾਕਾ ਰੈਡੀ ਕਰਤਾ।
ਆਹ ਪਿਆ ਕਾਕਾ ਦੇਖੋ।
ਕਾਕੇ ਦਾ ਪਿਓ ਵੀ ਰੈਡੀ ਹੋ ਗਿਆ, ਮੈਂ ਰਹਿ ਗਈ ਸੀ, ਮੈਂ ਚੱਲੀ ਨਹਾਉਣ। ਬਾਏ ਬਾਏ।
ਸਾਡਾ ਨੀ ਟਾਈਮ ਲੱਗਦਾ ਦੋਵਾਂ ਪਿਓ ਪੁੱਤਰਾਂ ਦਾ, ਮੰਮੀ ਲਾਉਂਦੀ ਆ ਟਾਈਮ। ਬੈਗ ਬੂਗ ਪੈਕ ਹੈ, ਗੱਡੀ 'ਚ ਸਮਾਨ ਥੋੜ੍ਹਾ ਬਹੁਤ ਰੱਖਤਾ, ਫਿਰ ਨਿਕਲਦੇ।
ਮੈਂ ਸਮਾਨ ਪੈਕ ਕਰਨਾ ਹੁੰਦਾ, ਰਹਿ ਜਾਂਦੀ ਹੁਣ ਕਾਕੇ ਦੀ ਸੌ।
ਇਹ ਵੀ ਮੈਂ ਰੱਖ ਕੇ ਆਇਆ ਸੀ ਸਾਹਮਣੇ, ਭੁੱਲ ਨਾ ਜਾਏ।
ਚੱਕ ਕੇ ਲਿਆਏ ਤਾਂ ਰੱਖ ਕੇ ਆਏ, ਚੱਕ ਕੇ ਲਿਆਏ ਤਾਂ। ਸੋ ਮੰਮੀ ਨੇ ਆਪ ਵੀ ਪੈਕ ਕੀਤੇ ਹੈ, ਤਾਂ ਕਰਕੇ ਮੰਮੀ ਟਾਈਮ ਹੁੰਦੀ। ਹਾਂਜੀ, ਸੋ ਅਸੀਂ ਹੋ ਗਏ ਰੈਡੀ, ਚੱਲੇ ਆ। ਆ ਦੇਖੋ ਪਿੱਛੇ ਸਮਾਨ ਸਮੂਨ ਲੈ ਕੇ ਚੱਲੇ। ਸੋ ਅਸੀਂ ਚੱਲੇ ਆ ਜੀ ਬਾਣੀ ਦੇ ਦਾਦਕੇ, ਦਾਦਾ ਦਾਦੀ ਕੋਲੇ ਮਿਲਦੇ ਆ ਜਾ ਕੇ। ਤੇ ਵੈਸੇ ਛੁੱਟੀਆਂ ਸੀਗੀਆਂ, ਸੋ ਸੋਚਿਆ ਚਲੇ ਜਾਂਦੇ ਆ, ਮਿਲ ਜਾਂਦੇ ਆ, ਨਾਲੇ ਬੁਲਾ ਲਿਆਉਂਦੇ ਆ। ਬਹੁਤ ਕਰਦੇ ਆ ਦਾ, ਸਾਰੇ ਹੀ ਕਰਦੇ ਆ, ਛੋਟੀ ਹੈ ਨਾ ਦੋਨੇ ਪਰਿਵਾਰਾਂ 'ਚ ਵੀ, ਨਾਨਕਿਆਂ 'ਚ ਵੀ, ਦਾਦਕਿਆਂ 'ਚ ਵੀ ਸਭ ਤੋਂ ਛੋਟੀ ਹੈ। ਸੋ ਚੱਲਦੇ ਆ ਜੀ। ਹਲੋ ਜੀ, ਗੱਡੀ ਹੋ ਗਈ ਆਪਣੀ ਪੈਕ। ਬਾਣੀ ਦਾ ਚਾਚਾ ਲੈ ਕੇ ਬਹਿ ਗਿਆ, ਉਹਨੂੰ ਕਹਿੰਦਾ ਮੈਂ ਬਿਠਾਵਾਂਗਾ। ਆ ਦੇਖੋ, ਚੱਲੀਏ ਚੱਲੀਏ ਜੀ।
ਹਾਂਜੀ
ਚੱਲ ਬਾਣੀ, ਚਲੋ ਜੀ ਚੱਲਦੇ ਆ। ਇੱਕ ਵਾਰੀ ਤਾਂ ਗੱਡੀ 'ਚ ਬੈਠ ਕੇ ਬੁਰਾ ਹਾਲ ਹੋ ਜਾਂਦਾ ਹੈ ਨਾ,
ਹਾਂਜੀ।
ਗਰਮ ਇੰਨੀ ਹੋ ਜਾਂਦੀ ਹੈ ਹਜੇ ਵੀ, ਸਤੰਬਰ ਦੇ ਮੰਥ ਵੀ ਇੰਨੀ ਗਰਮ ਹੋ ਜਾਂਦੀ ਹੈ ਗੱਡੀ। ਚਲੋ ਜੀ।
ਅਕਤੂਬਰ ਦੇ ਮੰਥ ਇਹੀ ਕਰਨਾ।
ਹੂੰ ਪਸੀਨੋ ਪਸੀਨ। ਬਾਣੀ ਬਾਣੀ ਆਪਦੇ ਚਾਚੂ ਨਾਲ ਸਾਰੇ ਰਸਤੇ ਖੇਡੂਗੀ ਅੱਜ। ਅੱਜ ਚਾਚੂ ਨੂੰ ਟਾਈਮ ਮਿਲ ਗਿਆ।
ਨਾਨੀ ਇਹਨਾਂ ਦੇ ਤਾਂ ਗੱਡੀਆਂ 'ਚ ਵੀ ਨਹੀਂ ਮੁੱਕਦੇ, ਸਾਡੇ ਵਰਗਾ ਪੰਜ ਮਿੰਟ 'ਚ ਰੈਡੀ ਹੋ ਕੇ।
ਗੱਡੀ ਹਿੱਲਦੀ ਪਈ ਐ,
ਤੇ ਗੱਡੀ ਤਾਂ ਹੁਣ ਹਿੱਲੂਗੀ, ਇਹ ਕਿਹੜਾ ਦੱਸ
ਬਿਨਾਂ ਹਿਲਾਏ ਨਹੀਂ ਚਲਾ ਸਕਦੇ ਤੁਸੀਂ।
ਬਿਨਾਂ ਹਿਲਾਏ।
ਪਤਾ ਵੀ ਘਰ ਵਾਲੀ ਨੇਲ ਪੇਂਟ ਲਾ ਰਹੀ ਹੈ, ਨੇਲ ਪੇਂਟ ਦਾ ਸੱਤਿਆਨਾਸ਼ ਹੋ ਗਿਆ।
ਘਰੇ ਲਾ ਕੇ ਆਇਆ ਕਰੋ, ਕੌਣ ਕਹਿੰਦਾ ਤੁਹਾਨੂੰ?
ਘਰੇ ਜਵਾਕ ਵੀ ਸਾਂਭਣਾ, ਪੈਕਿੰਗ ਵੀ ਕਰਨੀ, ਰੋਟੀ ਪਾਣੀ ਵੀ ਬਣਾਉਣਾ, ਕਿਹੜੇ ਵੇਲੇ ਲਾਵੇ ਬੰਦਾ?
ਫਿਰ ਨਾ ਲਾਓ, ਜ਼ਰੂਰੀ ਹੈ ਕੋਈ?
ਸ਼ੌਕ ਬੰਦਾ ਕੋਈ। ਇੱਕ ਹੱਥ ਤੇ ਲੱਗੀ ਵੀ ਹੈ, ਇੱਕ ਹੱਥ ਤੇ ਨਹੀਂ ਲੱਗੀ ਵੀ।
ਫਿਰ ਲਾਓ, ਫਿਰ ਜਦੋਂ ਟਾਈਮ ਮਿਲਿਆ ਉਦੋਂ ਲਾ ਲਓ।
ਹੁਣ ਟਾਈਮ ਮਿਲਿਆ, ਹੁਣ ਲਾਉਂਦੀ ਪਈ। ਮੈਂ ਤਾਂ ਚੱਕ ਹੀ ਗਲਤ ਲਈ, ਮੈਂ ਸੁੱਕੀ ਪਈ ਆ, ਸੁੱਕੀ ਪਈ ਆ। ਤੁਹਾਡੇ ਪੋਲਸ ਲੱਖਣੇ ਹੋ ਗਏ, ਨਹੀਂ ਲਾਈ ਲਾਈ ਜਾਣੀ। ਗਲਤ ਨੇਲ ਪੇਂਟ ਚੱਕ ਲਈ ਕਾਹਲੀ ਕਾਹਲੀ ਚ।
ਚਲੋ ਬਹਿ ਜਾਓ ਆਰਾਮ ਨਾਲ।
ਮੱਛਰ ਲੜਵਾ ਰਿਹਾ ਰਾਤ ਮੱਥੇ ਤੇ। ਬਾਨੂ ਪਤਾ ਕਰ ਜਾਂਦੀ ਹੈ। ਲਾਡੋ। ਸਾਰੇ ਰੁਕੀ ਪੈਟਰੋਲ ਪੰਪ।
ਕੱਟ ਨਾ ਪਾਵੇ ਕਿਤੇ।
ਸਾਰੇ ਰੁਕੀ ਪੈਟਰੋਲ ਪੰਪ। ਚਾ ਚਾਚੇ ਦਾ ਲਹੂ ਪੀ ਜਾਂਦੀ ਅੱਜ। ਬਾਨੂ। ਓਏ, ਕਿਹੜਾ ਕਾਕਾ ਸੀ ਓਏ? ਆ ਵਾਲਾ, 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 ਵਾਲਾ। ਓ। ਕੌਣ ਕਾਕਾ ਸੀ ਆ ਵਾਲਾ? ਦੱਸੋ, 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 ਰੌਲਾ ਪਾ ਕੇ ਦੱਸੋ ਮੰਮਾ ਨੂੰ, ਦੱਸੋ। ਬਾਣੇ, ਇਹ ਬਾਣਾ ਸੀਗਾ, ਇਹ ਵਾਲਾ ਕਾਕਾ ਸੀ ਸਾਡਾ, ਇਹ ਨਿੱਕਾ ਜਿਹਾ ਕਾਕਾ ਸੀ। ਹੈਂ? ਹੋ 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 ਹੋ। ਆ ਗੁੱਗੂ ਤੇ ਕੀ ਲਾਇਆ? ਸਿੱਧੇ ਬੈਠੇ ਫਿਰ ਮੰਮਾ ਸਾਫ਼ ਕਰੋ। ਅਸੀਂ ਆ ਗਏ ਜੀ।
ਲਓ ਜੀ, ਅਸੀਂ ਪਹੁੰਚ ਗਏ ਹਾਂ ਜੀ ਮਾਸੀ ਦੇ ਘਰੇ। ਮਿਲਾਉਣਾ ਤੁਹਾਨੂੰ ਮਾਸੀ ਨੂੰ।
ਕਾਕਾ ਸਾਡਾ ਸੋ ਗਿਆ ਏ। ਮੰਮੀ ਪਾਪਾ ਆ ਗਏ ਸੀ, ਮੰਮੀ ਪਾਪਾ ਨੂੰ ਲੈ ਲਿਆ ਨਾਲ। ਉਹ ਪਾਪਾ ਲੱਗੇ ਗੇਟ ਖੋਲਣ। ਓਏ ਮੰਮੀ ਆਤੀ।
ਆਹ ਦੇਖੋ ਜੀ ਮਿੱਠੂ ਰਾਮ। ਹਾਂ, ਠੰਡਾ ਪੀਣਾ ਹੈ? ਹੈ ਓਏ, ਕੋਲਡ ਡਰਿੰਕ ਪੀਏਗਾ? ਪੀਣਾ ਹੈ? ਪੀਣੀ ਕੋਲਡ ਡਰਿੰਕ? ਮਿੱਠੂ, ਖਾਣੀ ਹੈ? ਚੂਰੀ ਖਾਣੀ ਕਿ ਕੋਲਡ ਡਰਿੰਕ ਪੀਣੀ ਹੈ? ਹੈ ਸੇਵਾ ਪਾਣੀ ਸ਼ੁਰੂ ਹੋ ਗਿਆ ਮੈਡਮ ਦਾ। ਦੇਖੋ ਕਿਵੇਂ ਬੈਠੀ ਹੈ ਪੈਟੀਸ ਖਾਣ ਵਾਸਤੇ। ਇੱਧਰ ਆ ਭਾਈ ਸਾਹਿਬ ਦੇਖੋ, ਦੇਖਦੇ ਕਿਵੇਂ। ਓਏ ਮਿੱਠੂ, ਚੂਰੀ ਖਾਣੀ ਹੈ? ਹੈਂ, ਚੂਰੀ ਖਾਣੀ ਹੈ ਪੁੱਤ? ਪੁੱਤ ਬੋਲਦਾ ਨਾਲ ਭਾਈ।
ਪੁੱਤ।
ਚੂਰੀ ਖਾਣੀ ਹੈ ਪੁੱਤ? ਖਾਣੀ ਹੈ ਪੁੱਤ? ਹੈ ਓਏ। ਜੀ, ਅਸੀਂ ਨਿਕਲਦੇ ਹਾਂ ਵਾਪਸ। ਰੱਖਣ ਦੀ ਕੋਸ਼ਿਸ਼ ਕਰੀ ਜਾ ਰਹੀ ਹੈ ਕਿ ਰਹਿ ਪੋ ਰਹਿ ਪੋ, ਪਰ ਨਹੀਂ। ਆਹ ਦੇਖੋ।
ਗਾਰਡਨ ਦੇਖੋ ਮਾਸੀ ਮਾਂ ਦਾ, ਫਾਲਸੇ ਦਾ ਬੂਟਾ ਹੈ। ਇਹ ਅਜਵਾਇਣ ਲਈ ਆ ਇਹਨਾਂ ਤੋਂ, ਅਜਵਾਇਣ ਦਾ ਬੂਟਾ ਲਗਾਵਾਂਗੇ ਘਰੇ।
ਇਹ ਬਾਣਾ ਸੀ। ਹਾਂ, ਆ ਦੇਖੋ ਖੜੀ, ਦੇਖੋ ਖੜੀ, ਦੇਖੋ ਖੜੀ। ਬਾਹਰ ਨੂੰ ਭੂਆ ਸੀ।
ਲਿਆਓ ਗਮਲਾ। ਬਿੱਟੂ ਇੱਧਰ।
ਅਜਵਾਇਣ ਲੱਗੇਗੀ ਕਦੋਂ?
ਜਵੈਣ ਲੱਗੋ ਜਦੋਂ ਬੁੱਢਾ ਹੋ ਗਿਆ, ਜਦੋਂ ਮੈਂ ਟੱਪ ਗਈ।
ਆ ਬਿਮਾਰੀ ਦੇਖਾਂ ਦੇਤੀ ਆ।
ਬਿਮਾਰੀ ਨਹੀਂ ਕਰਦੀ ਤੇ ਤੂੰ ਅੱਲਾਹ ਨੂੰ ਜੇ ਤੈਨੂੰ ਬਿਮਾਰੀ ਲੱਗਦੀ ਆ ਤਾਂ ਤੂੰ ਦੇਖੀ ਚੱਲੀ ਦਿਨਾਂ ਚ ਕਿੱਧਰ ਜਾਣਾ ਇਹਨੇ।
ਤੁਹਾਡੇ ਕਿੱਥੇ ਲੱਗੀ ਹੋਈ ਹੈ?
ਉਹ ਲੱਗੀ ਬਾਈ ਅੰਦਰ।
ਆਪਣੇ ਅੰਦਰ ਲੱਗੀ।
ਅੱਛਾ, ਅੰਦਰੋਂ ਲੈ ਕੇ ਆਈ ਸੀ। ਹੋਰ ਆ ਕਿਵੇਂ ਲੱਗਦਾ ਲਿ- ਲਿਖਿਆ ਆਇਆ ਕਾਕਾ, ਕਿਵੇਂ ਲੱਗਦਾ ਭਲਾ? ਸੋਹਣਾ ਲੱਗਦਾ ਆ। ਭੈਣਾਂ ਦੀਆਂ ਗੱਲਾਂ ਹੀ ਨਹੀਂ ਮੁੱਕਦੀਆਂ। ਬਿੰਦ ਪਿੱਛੋਂ ਬਿੰਦ ਪਿੱਛੋਂ ਅੰਦਰ ਨੂੰ ਜਾ ਵੜਦੀਆਂ, ਬਾਹਰ ਨੂੰ ਆ ਜਾਂਦੀਆਂ, ਅੰਦਰ ਨੂੰ ਜਾ ਵੜਦੀਆਂ, ਬਾਹਰ ਨੂੰ ਆ ਜਾਂਦੀਆਂ। ਲੈ ਹਾਂ।
ਭੈਣਾਂ ਨੇ ਇਹਦੇ ਚ ਕਾਹਦੀ ਗੱਲ ਏ? ਕੈਸਤੀ ਦਾ ਹੋ ਜਾਊਗਾ ਤਾਂ ਫਿਰ।
ਲਓ ਜੀ, ਗੋਲ ਗੱਪੇ ਸਾਡੇ ਪੈਕ ਹੋ ਗਏ, ਅਸੀਂ ਖਾ ਵੀ ਲਏ। ਆ ਪੈਸੇ ਕੱਟੀ ਯਾਰ, ਤੇ ਇੱਧਰ ਖਾ ਲਏ ਇਹਨਾਂ ਨੇ ਗੋਲ ਗੱਪੇ।
ਕਮਾਲ ਹੋ ਗਈ ਤੇਰੇ ਵਾਲੀ ਦੱਸ।
ਹਾਂਜੀ ਹਾਂਜੀ, ਦਾਦੂ ਜੀ, ਦਾਦੂ ਜੀ, ਓਏ ਕਿਊਟੀ ਬਾਈ, ਕਿਊਟੀ।
ਉਹ ਲੈ ਲਾ ਪਾ। ਦਾਦੂ ਦਾਦੂ।
ਕਿੱਥੇ ਆਏ?
ਤੁਹਾਡਾ ਰਾਜ ਭੋਗ ਖਾਣ ਆਏ ਆ।
ਹੋਰ
ਹੋਰ ਉਹਦੀ ਮੈਡੀਸਿਨ ਲੈਣ ਆਏ ਬਾਰਬੀ ਦੀ, ਉਹ ਬਿਮਾਰ ਹੈ।
ਸਬਜ਼ੀਆਂ ਸਬਜ਼ੀਆਂ
ਸਬਜ਼ੀਆਂ, ਸੈੱਲ ਘਟੇ ਪਏ ਵਿਚਾਰੀ ਦੇ,
ਹੂੰ ਆ ਇੱਧਰ ਦੇਖੋ।
ਉਹਦੇ ਸੈੱਲ ਵਧਾਉਣੇ ਆ, ਬਾਜ਼ਾਰੋਂ ਖਰੀਦ ਕੇ
ਓਏ ਓਏ ਓਏ।
ਆ ਲੱਛੂ ਆਇਆ ਸਾਡਾ ਲੱਛੂ। ਹਾਂ ਲਕਸ਼ੂ।
ਲੈ ਮੈਂ ਉਹਦੇ ਕੋਲੋਂ ਦੋ- ਇਹਦਾ ਉਹ ਤਾਂ ਪੁੱਛਣੀ ਯਾਰ, ਲੈਕਟੋਰੈਕਸ
ਦੁੱਧ, ਹਾਂ।
ਜਾਂਦੇ ਪੁੱਛ ਲਾਂਗੇ।
ਹਾਂ ਲੱਛੂ ਪੁੱਤ।
ਤੇ ਕਿਰਨਾ ਬਠਿੰਡਾ ਬੋਲਦੀ, ਪਤਾ ਕੀ ਬੋਲਣਾ ਸੀ ਉਹਨੇ? ਫਰੈਂਡ ਟਿੱਕੀ।
ਹਾਂ, ਗੁਲਗੁਲਾ ਜਿਹਾ ਖਾਣੇ ਪਏ ਵਿੱਚ ਪਾ ਕੇ।
ਇੱਧਰ ਰਾਜ ਭੋਗ ਚੱਲ ਰਿਹਾ ਇਹਨਾਂ ਦਾ।
ਆ ਤਾਂ ਫਿੱਕੜ ਜਾਇਆ, ਸਵਾਦ ਹੀ ਨਹੀਂਗਾ।
ਪਾਣੀ ਫਰੈਂਡ ਇਧਰ ਫਿੱਕਾ।
ਹਾਂ, ਇਧਰ ਖੱਟਾ।
ਆ ਦੇਖੋ ਕਿਵੇਂ ਦਾਦੀ ਨਾਲ ਲੱਗੀ ਫੋਨ ਦੇਖਣ, ਰੋਣ ਲੱਗ ਗਈ।
ਵਲੌਗ ਦੇਖ ਰਹੀ ਹੈ ਦਾਦੀ ਨਾਲ ਬੈਠ ਕੇ। ਇੱਧਰ ਵੀ ਸਾਡਾ ਹੀ ਵਲੌਗ ਚੱਲ ਰਿਹਾ,
ਐਡਿਟ।
ਐਡਿਟ ਚੱਲ ਰਿਹਾ ਸੱਚ ਹੈ ਨਾ। ਆ ਆ ਆਹ ਦਿਨ ਕਿੰਨੇ ਕਿੰਨੇ ਦੇਖੇ ਹੋਏ ਆ ਵੈਸੇ ਤਾਂ, ਹੁਣ ਵੀ ਕੀ ਦੇਖਦੇ ਹੋਣਗੇ। ਫਰਾਟਾ ਪੱਖਾ ਲਗਾ ਕੇ, ਫੈਨ ਵਗੈਰਾ ਲਗਾ ਕੇ ਬੈਠੇ ਹੁੰਦਾ ਸਾਰਾ ਪਰਿਵਾਰ। ਆਵਾਨ ਵਾਲਾ ਮੰਜਾ। ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਫੇਰ ਕੱਲ ਨੂੰ। ਅੱਜ ਦਾ ਵਲੋਗ ਇੱਥੋਂ ਤੱਕ ਸੀ। ਓਕੇ ਜੀ, ਬਾਏ।
ਬਾਬੋ ਦਾਦੂ ਨਾ।
ਹੀ ਪਾਉਂਦਾ ਉਹ ਤਾਂ।